ਸੁਖਨਾ ਲੇਕ ਚੰਡੀਗੜ੍ਹ ਜੀ, ਜਿੱਥੇ ਕਿ ਅੱਜ ਪਹੁੰਚੇ ਹਾਂ ਪਿੰਡ ਜੰਡੋਲੀ ਤੋਂ। ਆਪ ਜੀ ਦੇਖ ਰਹੇ ਹੋ ਸੁਖਨਾ ਲੇਕ ਚੰਡੀਗੜ੍ਹ, ਜਿੱਥੇ ਕਿ ਇਸ ਵਾਰ ਬਾਰਿਸ਼ ਕਾਰਨ ਇਹ ਵੀ ਓਵਰਫਲੋ ਹੋ ਗਿਆ ਸੀਗਾ। ਚੰਡੀਗੜ੍ਹ ਸੁਖਨਾ ਲੇਕ। ਸੁਖਨਾ ਲੇਕ ਬਹੁਤ ਹੀ ਸੁੰਦਰ ਜਗ੍ਹਾ, ਜਿੱਥੇ ਕਿ ਬੋਟਿੰਗ ਵੀ ਹੁੰਦੀ ਹੈ। ਬੱਚਿਆਂ ਦੇ ਐਂਟਰਟੇਨਮੈਂਟ ਵਾਸਤੇ ਕਾਫੀ ਝੂਲੇ ਵੀ ਲਗਾਏ ਗਏ ਆ ਜੀ। ਇਹ ਸਾਹਮਣੇ ਜੋ ਇਤਿਹਾਸਕ ਰੁੱਖ ਹੈ ਸੁਖਨਾ ਲੇਕ ਦਾ ਜੀ। ਮੇਰੇ ਪਿਛਲੇ ਪਾਸੇ ਤੁਸੀਂ ਦੇਖ ਪਾ ਰਹੇ ਹੋ ਸੁਖਨਾ ਲੇਕ ਜੀ। NARINDER SINGH HEER JANDOLI ਤੋਂ, ਚੱਬੇਵਾਲ ਮਾਹਿਲਪੁਰ ਤੋਂ ਅੱਜ ਪਹੁੰਚੇ ਹਾਂ ਜੀ ਚੰਡੀਗੜ੍ਹ।